ਕਿਹੜੀ ਤਾਕਤ ਹੈ ਵਾਹਿਗੁਰੂ ਦੀ ਬਖਸ਼ੀ ਮੇਰੇ ਮਿੱਤਰੋ। ਓਏ ਹੋਏ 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 ਹੋਏ, ਢੇਰੀਆਂ।
ਘਰ ਭੁੱਲ ਗਿਆ, ਲਾਈਨ ਦਾ ਡਾਊਟ ਹੋ ਗਿਆ, ਲਾਈਨ ਦਾ ਡਾਊਟ ਹੋ ਗਿਆ। ਜਦੋਂ ਸ਼ੀਲੂ ਵਰਗਾ ਗੱਭਰੂ ਕਹਿੰਦੇ ਮੇਰੇ ਵੀਰੋ ਹੱਥ ਪਾ ਲੈਂਦਾ ਨਾ ਬੂਟਿਆ ਬਾਈ ਜਿਹੜਾ।
ਦੇਖੋ, ਅੰਬਾ ਆ ਗਿਆ ਹਰਿਆਣੇ ਵਾਲੇ ਦੇ ਵੇਲੇ। ਆਓ ਸਾਹਮਣੇ, ਬੱਲੇ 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 ਬੱਲੇ। ਆਓ ਸਾਹਮਣੇ ਅਮਨ, ਅਮਨ, ਅੰਬਾ, ਅਮਨ, ਅੰਬਾ, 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 ਅੰਬਾ।
ਆ ਵਿਨੇ ਖੱਤਰੀ ਦਾ ਵੀਰ ਕਹਿੰਦੇ ਅਮਨ ਖੱਤਰੀ। ਮੇਰੇ ਪੰਜਾਬੀ ਵੀਰੋ, ਜੇ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਨਿਆਰਾ ਆ ਰਿਹਾ ਤੇ ਫਿਰ ਇੱਕ ਵਾਰੀ ਮੇਲਾ ਬਾਗੜੀਆਂ ਦਾ ਅਸ਼ਕੇ ਅਸ਼ਕੇ ਕਰਦਾ ਹੈ। ਮੇਲਾ ਬਾਗੜੀਆਂ ਦਾ।
ਮੇਲਾ ਬਾਗੜੀਆਂ ਗੋਪੀ ਤੇ ਕੀਪੁਰ ਦੇ ਵਿੱਚ ਫੋੜ ਦਿੱਤੇ ਗਏ ਆ ਪਿਆਰਾ ਮਨਵੀ ਜੀ। ਆ ਖੋਲਦੇ ਵੱਡੇ ਬਾਈ, ਆ ਮੈਚ ਦਾ ਚੋਟੀ ਦਾ ਮੇਰੇ ਮਿੱਤਰੋ। ਆਹ ਭਿੱਖੀਵਿੰਡ ਦੇ ਲਾਗੇ ਕਰਕੇ ਚਰਚੇ ਹੋਣੇ ਆ, ਚਰਚੇ ਹੋਣੇ ਆ। ਇਧਰਲੇ ਬੰਨੇ ਵਿੱਕੇ ਸ਼ਾਤਰ ਦੀ ਰੇਡ ਆ। ਆਹ ਪ੍ਰੀਤ, ਪ੍ਰੀਤ ਦੇ ਵਿੱਕਾ ਸ਼ਾਤਰ। ਬੱਲੇ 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 ਬੱਲੇ, ਜ਼ੋਰ ਲੱਗਦਾ ਹੈ ਬਾਗੜੀਆਂ ਚ ਸਾਹ।
ਤੇ ਨਾਲ ਨਾਲ ਮੈਚ ਦਾ ਸਵਾਦ ਲੈਂਦੇ ਹੋਣਗੇ, ਕਮੈਂਟਰੀ ਦਾ ਸਵਾਦ ਲੈਂਦੇ ਹੋਣਗੇ ਵੀ ਸਿੰਮੂ ਕੰਗ ਕੱਲੇ ਵਾਲਾ, ਖਡੂਰ ਸਾਹਿਬ ਦੀ ਧਰਤੀ, ਅੱਠ ਪਾਤਸ਼ਾਹੀਆਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ, ਔਰ ਦੂਜੇ ਪਾਸੇ ਬਾਹੂ ਅਕਬਰਪੁਰ ਪਿੰਡ, ਰੋਹਤਕ ਦਾ ਇਲਾਕਾ ਮੇਰੇ ਮਿੱਤਰੋ। ਆਓ ਸਾਹਮਣੇ ਲੱਗਦਾ ਤਕੜਾ ਜੱਫਾ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਸਿੰਮੂ ਕੰਗ ਕੱਲੇ ਵਾਲਾ, ਲੱਗਿਆ ਜ਼ੋਰ।
ਹੋਏ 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 ਹੋਏ, ਢੇਰੀਆਂ।
ਘਰ ਭੁੱਲ ਗਿਆ, ਲਾਈਨ ਦਾ ਡਾਊਟ ਹੋ ਗਿਆ, ਲਾਈਨ ਦਾ ਡਾਊਟ ਹੋ ਗਿਆ। ਜਦੋਂ ਸ਼ੀਲੂ ਵਰਗਾ ਗੱਭਰੂ ਕਹਿੰਦੇ ਮੇਰੇ ਵੀਰੋ ਹੱਥ ਪਾ ਲੈਂਦਾ ਨਾ ਬੂਟਿਆ ਬਾਈ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਅਜੇ ਫਤਿਹਾਬਾਦੀ ਇਸ ਵੇਲੇ ਕਬੱਡੀ ਪਾਉਂਦਾ ਹੋਇਆ, ਔਰ ਦੂਜੇ ਪਾਸੇ ਸ਼ੀਲੂ, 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 ਸ਼ੀਲੂ ਤੇ
ਆਓ ਅਜੇ ਇਹਦੇ ਸਰੀਰ 'ਚ ਪਤਾ ਨਹੀਂ ਕਿਹੜੀ ਤਾਕਤ ਹੈ ਵਾਹਿਗੁਰੂ ਦੀ ਬਖਸ਼ੀ ਮੇਰੇ ਮਿੱਤਰੋ।